ਸਰ, ਇਸ ਦਾ ਜ਼ਿੰਮੇਵਾਰ ਪੂਰੀ ਤਰ੍ਹਾਂ ਪੰਜਾਬ ਸਰਕਾਰ ਹੈ। ਜ਼ਿੰਮੇਵਾਰ ਕੀ ਮੈਂ ਫੇਲ ਸਰਕਾਰ ਹੈ।
ਜਿਹੜੇ ਸਿਹਤ ਸਹੂਲਤਾਂ ਲੋਕ ਵਾਂਝੇ ਹੋ ਰਹੇ ਨੇ, ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਤੁਹਾਡੇ ਧਰਨੇ ਕਰਕੇ। ਕੌਣ ਜ਼ਿੰਮੇਵਾਰ ਮੰਨਦੇ ਨੇ?
ਮਤਲਬ ਇਹਨਾਂ ਨੇ ਆਪਾਂ ਕਹਿ ਲਈਏ ਵੀ ਇੰਨੇ ਗਲਤ ਕੰਮ ਸਾਡੇ ਤੋਂ ਐਂ ਲੱਗਦਾ ਵੀ ਪਾਪ ਹੋ ਗਿਆ ਹੱਥੋਂ ਇਹਨਾਂ ਨੂੰ ਵੋਟ ਪਾ ਕੇ। ਮਤਲਬ ਜੇ ਹੁਣ ਘਰੇ ਝਾੜੂ ਪਿਆ ਹੋਵੇ ਨਾ, ਸਾਨੂੰ ਤਾਂ ਉਹਦੇ ਤੋਂ ਵੀ ਖਿਝ ਚੜਨ ਲੱਗ ਗਈ।
ਪਿਛਲੇ 2 ਮਹੀਨਿਆਂ ਤੋਂ ਤਨਖਾਹ ਨਾ ਮਿਲਣ ਕਾਰਨ ਐਨਐਚਐਮ ਦੇ ਮੁਲਾਜ਼ਮ ਅੱਜ bathinda ਵਿਖੇ ਰੋਸ ਪ੍ਰਦਰਸ਼ਨ ਕਰ ਰਹੇ ਨੇ। ਤਸਵੀਰਾਂ ਦਿਖਾ ਦਈਏ ਕਿ ਇਹ ਮੁਲਾਜ਼ਮ ਨੇ ਜਿਹੜੇ ਲਗਾਤਾਰ ਰੋਸ ਪ੍ਰਦਰਸ਼ਨ ਕਰ ਰਹੇ ਨੇ। 2 ਮਹੀਨਿਆਂ ਤੋਂ ਤਨਖਾਹ ਨਾ ਮਿਲਣ ਕਾਰਨ ਜਿੱਥੇ ਇਹਨਾਂ ਦੇ ਚੁੱਲ੍ਹੇ ਆ ਜਿਹੜੇ ਠੰਡੇ ਹੋਏ ਪਏ ਨੇ, ਪਰੇਸ਼ਾਨ ਨੇ ਤੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਬੇਸ਼ੱਕ ਸਰਕਾਰ ਆ ਜਿਹੜਾ ਪੱਕਾ ਕਰਨ ਦਾ ਦਾਅਵਾ ਕਰਦੀ ਸੀ, ਪਰ ਪੱਕਾ ਕਰਨਾ ਤਾਂ ਇੱਕ ਪਾਸੇ, ਇਹਨਾਂ ਨੂੰ ਤਨਖਾਹ ਨਹੀਂ ਹੈ ਜਿਹੜੀ ਮਿਲ ਰਹੀ, ਜਿਸ ਕਰਕੇ ਕਾਫੀ ਮੁਸ਼ਕਲ 'ਚ ਨੇ। ਅੱਜ ਆਖਿਰਕਾਰ ਇਹਨਾਂ ਵੱਲੋਂ ਸਿਵਲ ਸਰਜਨ ਦਫ਼ਤਰ bathinda ਵਿਖੇ ਧਰਨਾ ਲਗਾਇਆ ਗਿਆ ਹੈ। ਆਗੂ ਨੇ, ਗੱਲਬਾਤ ਕਰਦੇ ਹਾਂ। ਮੈਡਮ, ਸਰਕਾਰ ਤਾਂ ਕਹਿੰਦੀ ਸੀ ਪੱਕੇ ਕਰਾਂਗੇ, ਤੁਸੀਂ ਤਨਖਾਹ ਪਿੱਛੇ ਧਰਨਾ ਲਾ ਰਹੇ ਹੋ, ਕੀ ਕਾਰਨ ਕੀ ਹੈ? ਸਰਕਾਰ ਸੁਣ ਨਹੀਂ ਰਹੀ?
ਬਿਲਕੁਲ ਨਹੀਂ ਸੁਣ ਰਹੀ ਜੀ, ਕਿਉਂਕਿ ਪਿਛਲੇ 3 ਮਹੀਨਿਆਂ ਤੋਂ ਸਾਨੂੰ ਤਨਖਾਹ ਨਹੀਂ ਮਿਲੀ। ਵਾਰ-ਵਾਰ ਪੰਜਾਬ ਸਰਕਾਰ ਨਾਲ ਮੀਟਿੰਗਾਂ ਕਰਨ ਦੇ ਦੌਰਾਨ ਵੀ ਗੱਲ ਉੱਥੇ ਦੀ ਉੱਥੇ ਹੀ ਖੜੀ ਹੈ। ਅੱਜ ਵੀ 2-3 ਤਰੀਕ ਹੋ ਗਈ, ਪਰ ਤਨਖਾਹਾਂ ਨਹੀਂ ਮਿਲੀਆਂ। ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਐਨਆਰਐਚਐਮ ਦੇ ਸਾਰੇ ਮੁਲਾਜ਼ਮ ਹੈ, ਸਾਡੀਆਂ ਤਨਖਾਹਾਂ ਹੀ ਬਹੁਤ ਘੱਟ ਹੈ ਤੇ ਸਰਕਾਰ ਉਹਦੇ ਵਾਸਤੇ ਵੀ ਇੰਨਾ ਕੁਛ ਕਰਾਉਣਾ ਪੈ ਰਿਹਾ। ਦੇਖੋ, ਅਸੀਂ ਆਪਦੀਆਂ ਜਿਹੜੀਆਂ ਮੇਨ ਸਾਡੇ ਹੈੱਡਕੁਆਟਰ ਹੈ, ਲੋਕਾਂ ਨੂੰ ਸਹੂਲਤਾਂ ਦੇਣੀਆਂ, ਉਹ ਸਹੂਲਤਾਂ ਮਜਬੂਰੀ 'ਚ ਛੱਡ ਕੇ ਸਾਨੂੰ ਆਹ ਦਰੀਆਂ ਤੇ ਬੈਠਣਾ ਪੈ ਰਿਹਾ। ਇੱਕ ਪਾਸੇ ਸਰਕਾਰ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਕਿ ਅਸੀਂ ਜਿਹੜੇ ਬਿਜਲੀ ਦੇ ਬਿੱਲ ਆ ਉਹ ਫ੍ਰੀ ਕਰਤੇ, ਬੱਸਾਂ ਦਾ ਕਿਰਾਇਆ ਫ੍ਰੀ ਕਰ ਦਿੱਤਾ, ਸਾਡੇ ਕੋਲ ਖਜ਼ਾਨੇ 'ਚ ਬਹੁਤ ਕੁਛ ਹੈ, ਪਰ ਜਦੋਂ ਅਸੀਂ ਆਪਦੀਆਂ ਤਨਖਾਹਾਂ ਮੰਗਦੇ ਹਾਂ ਤਾਂ ਕਹਿ ਦਿੰਦੇ ਆ ਕਿ ਸਾਡੇ ਕੋਲ ਖਜ਼ਾਨੇ 'ਚ ਪੈਸਾ ਹੈ ਨਹੀਂ।
ਪ੍ਰਧਾਨ ਜੀ, ਲੱਗਦਾ ਨਹੀਂ ਤੁਸੀਂ ਉਹਨਾਂ ਧਰਨੇ ਤੇ ਬੈਠੇ ਹੋ, ਲੋਕ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਸਿਹਤ ਸਹੂਲਤਾਂ ਚੰਗੀਆਂ ਦਿੱਤੀਆਂ ਜਾ ਰਹੀਆਂ ਨੇ, ਸਿਹਤ ਸਹੂਲਤਾਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਜਿਹੜੇ ਸਿਹਤ ਸਹੂਲਤਾਂ ਲੋਕ ਵਾਂਝੇ ਹੋ ਰਹੇ ਨੇ, ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਤੁਹਾਡੇ ਧਰਨੇ ਕਰਕੇ। ਕੌਣ ਜ਼ਿੰਮੇਵਾਰ ਮੰਨਦੇ ਨੇ?
ਸਰ, ਇਸ ਦਾ ਜ਼ਿੰਮੇਵਾਰ ਪੂਰੀ ਤਰ੍ਹਾਂ ਪੰਜਾਬ ਸਰਕਾਰ ਹੈ। ਜ਼ਿੰਮੇਵਾਰ ਕੀ ਮੈਂ ਫੇਲ ਸਰਕਾਰ ਹੈ। ਇਹ ਅਸੀਂ ਕੋਈ ਖੁਸ਼ੀ 'ਚ ਜਾਂ ਆਪਦੀ ਮਨਮਰਜ਼ੀ ਨਾਲ ਜਾਂ ਕੁਛ ਇੰਟਰਟੇਨਮੈਂਟ ਲਈ ਨਹੀਂ ਕਰ ਰਹੇ। ਸਾਨੂੰ ਬਹੁਤ ਔਖਾ ਹੈ, ਠੀਕ ਹੈ, ਕਿਉਂਕਿ ਸਾਡੇ ਮਤਲਬ ਸਾਡੇ ਤਨਖਾਹਾਂ ਲੈਣ ਲਈ ਤੁਸੀਂ ਦੇਖੋ ਵੀ ਸਰਕਾਰ ਨੇ ਤਾਂ ਕਿਹਾ ਸੀ ਪਹਿਲੀ ਵਾਰੀ ਹਰੇ ਪੈਨ 'ਚ ਪੱਕੇ ਕਰਾਂਗੇ। ਚੀਮਾ ਸਾਹਿਬ, ਮੈਡਮ ਅਨਮੋਲ ਗਗਨ ਮਾਨ ਜੀ, ਉਹ ਬੈਠੇ ਸੀ ਆ ਕੇ ਸਾਡੇ, ਜੋ ਖਰੜ ਰੈਲੀ ਹੋਈ ਸੀ। ਉਹਨਾਂ ਨੇ ਇਹਦਾ ਕੀ ਕਰਨਾ ਸੀ? ਸਾਨੂੰ ਇੱਕ ਜਿਹੜੀ ਨਿਗੁਣੀਆਂ ਤਨਖਾਹਾਂ, ਉਹਦੇ ਵਿੱਚ ਵੀ 60% ਹਿੱਸਾ ਸੈਂਟਰ ਸਰਕਾਰ ਦਾ, ਉਹ ਉਸ ਤੋਂ ਬਾਅਦ ਜਿਹੜਾ ਇਹਨਾਂ 40% ਹੈ ਉਹ ਵੀ ਦੇਣ ਜੋਗੇ ਨਹੀਂ ਜਾਂ ਜਾਣ ਬੁੱਝ ਕੇ ਨਹੀਂ ਦੇ ਰਹੇ। ਤੁਸੀਂ ਦੇਖੋ ਹੁਣ ਅਨੰਦਪੁਰ ਸਾਹਿਬ ਇੰਨਾ ਵੱਡੀ ਵਿਧਾਨ ਸਭਾ ਬਣਾਈ, ਫਲੈਕਸ ਥਾਂ ਥਾਂ ਤੇ ਗਏ, ਇੱਥੇ ਨਗਰ ਕੀਰਤਨ, ਇੱਥੇ ਬਹੁਤ ਜ਼ਿਆਦਾ ਜਾਮ ਦੇਖੇ, ਮਤਲਬ ਇੰਨਾ ਅਰਬਾਂ ਖਰਬਾਂ ਮੈਂ ਨਾ ਕਰੋੜਾਂ ਰੁਪਏ ਦਾ ਖਰਚਾ ਇਹਨਾਂ ਨੇ ਉਸ ਤੇ ਕਰਤਾ, ਪਰ ਇੱਕ ਸਾਡੀਆਂ ਨਿਗੁਣੀਆਂ ਤਨਖਾਹਾਂ ਦੇਣ ਲਈ ਹੈ ਨਹੀਂ। ਫਿਰ ਇੱਕ ਇਹਨਾਂ ਨੇ, ਮੁੱਖ ਮੰਤਰੀ ਬੜੇ ਚਲਾਕ ਹੈ, ਇਹਨਾਂ ਨੇ ਇੱਕ ਬੜੀ ਸਕੀਮ ਲਾਈ ਵੀ ਹੈ ਵੀ ਜੇ ਲੋਕਾਂ ਨੂੰ ਤੰਗ ਨਾ ਕਰੋ, ਸਾਡੇ ਨਾਲ ਗੱਲ ਕਰੋ। ਉਹ ਗੱਲ ਤਾਂ ਇਹ ਕਰਦੇ ਹੀ ਨਹੀਂ।
ਤੁਸੀਂ ਦੱਸੋ ਕਦੋਂ ਸਾਡੀ ਮੀਟਿੰਗ ਆ? ਕਦੇ ਤੁਸੀਂ ਸਾਡੀ ਫੋਟੋ ਦੇਖੀ ਹੋਵੇ ਭਗਵੰਤ ਮਾਨ ਨਾਲ ਬੈਠਿਆਂ ਦੀ? ਆਹ ਆਗੂ ਖੜੇ ਸਾਡੇ ਪੁਰਾਣੇ ਜਾਂ ਅਸੀਂ ਖੜੇ ਆ। ਇਹ ਗੱਲ ਸਮਝਣ ਵਾਲੀ ਵੀ ਹੁਣ ਇਹਨਾਂ ਨੇ ਚਲਾਕੀ ਸ਼ੁਰੂ ਕਰਤੀ ਵੀ ਲੋਕਾਂ ਦੇ ਵਿੱਚ ਇਹ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ, ਦੇਖੋ ਜੀ ਲੋਕ ਤੰਗ ਹੋ ਰਹੇ ਆ। ਉਹ ਪਰ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੇ। ਪਹਿਲਾਂ ਇਹ ਉਲਟ ਕਹਿੰਦੇ ਸੀ, ਪਹਿਲਾਂ ਇਹ ਕਹਿੰਦੇ ਸੀ ਵੀ ਨਹੀਂ, ਲੋਕ ਜਾਣਬੁੱਝ ਕੇ ਨਹੀਂ ਕਰਦੇ, ਉਹਨਾਂ ਦੀ ਮਜਬੂਰੀ ਹੈ। ਪਰ ਇਹਨੇ ਮਜਬੂਰੀ ਤੋਂ ਮਹਾ ਮਜਬੂਰੀ ਬਣਾਤਾ। ਮਤਲਬ ਇਹਨਾਂ ਨੇ ਆਪਾਂ ਕਹਿ ਲਈਏ ਵੀ ਇੰਨੇ ਗਲਤ ਕੰਮ ਸਾਡੇ ਤੋਂ ਐਂ ਲੱਗਦਾ ਵੀ ਪਾਪ ਹੋ ਗਿਆ ਹੱਥੋਂ ਇਹਨਾਂ ਨੂੰ ਵੋਟ ਪਾ ਕੇ। ਮਤਲਬ ਜੇ ਹੁਣ ਘਰੇ ਝਾੜੂ ਪਿਆ ਹੋਵੇ ਨਾ, ਸਾਨੂੰ ਤਾਂ ਉਹਦੇ ਤੋਂ ਵੀ ਖਿਝ ਚੜਨ ਲੱਗ ਗਈ। ਬਲਕਿ ਇਹ ਹਾਲਾਤ ਹੋਏ ਪਏ ਆ ਸਾਡੇ। ਇਹ ਅੱਗੇ ਅੰਦਰੋਂ ਸਾਡੀ ਇੱਕ ਰੋਣਾ ਹੈ, ਇੱਕ ਆਵਾਜ਼ ਹੈ ਇਹਨੂੰ। ਬਸ ਅਸੀਂ ਰੋ ਨਹੀਂ ਰਹੇ ਅਸੀਂ, ਪਰ ਆਪਦਾ ਦਰਦ ਬਿਆਨ ਕਰ ਰਹੇ ਹਾਂ ਸਰ।
ਔਖਾ ਕਿੰਨਾ ਕੁ ਹੁੰਦਾ ਹੈ? ਕਹਿੰਦੇ ਤਨਖਾਹਾਂ ਬਹੁਤ ਥੋੜੀਆਂ ਨੇ, ਫਿਰ ਹੁਣ ਜੇ ਠੰਡ ਦੇ ਦਿਨ ਹੈ, ਛੋਟੇ ਛੋਟੇ ਬੱਚੇ ਲੈ ਕੇ ਡਾਕਟਰ ਸਾਹਿਬ ਬੈਠੇ ਨੇ, ਮੈਡਮਾਂ ਬੈਠੀਆਂ ਨੇ, ਕਿੰਨਾ ਕੁ ਔਖਾ ਹੁੰਦਾ ਤੁਹਾਨੂੰ?
ਦੇਖੋ ਜੀ, ਇਹ ਕੋਈ ਇਹ ਕਹਿ ਲਓ ਵੀ ਅਸੀਂ ਇਹ ਸਾਡਾ ਸ਼ੌਂਕ ਨਹੀਂ ਗਾ, ਸਾਡੀ ਬੜੀ ਵੱਡੀ ਮਜਬੂਰੀ ਹੈ ਇਸ ਗੱਲ ਦੇ ਵਿੱਚ। ਇਹਦੇ 'ਚ ਕੀ ਹੈ, ਦੇਖੋ ਔਖਾ ਤੇ ਇਹ ਹੈਗਾ, ਸਾਡੀਆਂ ਇਹ ਭੈਣਾਂ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਹੇਠਾਂ ਭੁੰਜੇ ਦਰੀ ਤੇ ਬੈਠਦੇ ਆ। ਅਸੀਂ ਪਹਿਲਾਂ ਵੀ ਰੈਲੀਆਂ ਧਰਨੇ ਕਰਦੇ ਰਹੇ ਹਾਂ। ਕਿੰਨੀਆਂ ਕੁ ਤਾਂ ਸਾਡੀਆਂ ਤਨਖਾਹਾਂ ਨੇ। ਹੁਣ ਤੁਸੀਂ ਇਹ ਦੇਖੋ, ਦਸੰਬਰ ਦਾ ਮਹੀਨਾ ਸ਼ੁਰੂ ਹੋ ਗਿਆ, ਸਾਰਿਆਂ ਦੇ ਬੱਚਿਆਂ ਦੀਆਂ ਫੀਸਾਂ ਵੀ ਸ਼ੁਰੂ ਨੇ, ਉਹ ਵੀ ਭਰਨੀਆਂ ਨੇ, ਪਰ ਸਭ ਦੀ ਮਜਬੂਰੀ ਹੈ। 2-2 ਮਹੀਨੇ ਹੋ ਗਏ, ਕਿਸੇ ਦੇ ਖਾਤੇ 'ਚ ਕੋਈ ਪੈਸਾ ਨਹੀਂ ਆਇਆ। ਸਾਰੇ ਇੱਥੇ ਦੇਖੋ ਮਜਬੂਰੀ 'ਚ ਬੈਠੇ ਆ। ਇਹ ਸਰਕਾਰ ਤਾਂ ਤੁਸੀਂ ਇਹ ਕਹਿ ਲਓ ਵੀ ਅੱਜ ਐਡੀ ਵੱਡੀ ਤਰਾਸਦੀ ਹੋ ਗਈ। ਪਹਿਲਾਂ ਸਰਕਾਰ ਮੁਲਾਜ਼ਮ ਭਰਤੀ ਕਰਦੀ ਸੀ, ਪੱਕੇ ਮੁਲਾਜ਼ਮ। ਜਦੋਂ ਸਾਡਾ ਟਾਈਮ ਆਇਆ, ਸਾਨੂੰ ਠੇਕੇ ਤੇ ਰੱਖਿਆ। ਅੱਜ ਉਸ ਤੋਂ ਵੀ ਗਿਰ ਚੁੱਕੀ ਹੈ ਸਰਕਾਰ। ਇਹਨਾਂ ਦੇ ਸਮੇਂ ਦੇ ਵਿੱਚ ਸਿਹਤ ਵਿਭਾਗ ਦੇ ਵਿੱਚ ਸਿਰਫ ਇੱਕੋ ਭਰਤੀ ਹੋਈ ਹੈ ਮੁਹੱਲਾ ਕਲੀਨਿਕ ਦੇ ਵਿੱਚ, ਆਮ ਆਦਮੀ ਕਲੀਨਿਕ 'ਚ। ਉਹਨਾਂ ਸਾਡੇ ਭੈਣ ਭਰਾਵਾਂ ਦੀ ਏਡੀ ਵੱਡੀ ਤਰਾਸਦੀ ਹੈ। ਅਸੀਂ ਚਲੋ ਇਹ ਕਹਿ ਸਕਦੇ ਹਾਂ ਵੀ ਸਰਕਾਰ ਦੇ ਠੇਕੇ ਦੇ ਮੁਲਾਜ਼ਮ ਆ, ਉਹਨਾਂ ਨੂੰ ਦਿਹਾੜੀ ਤੇ ਰੱਖਿਆ ਹੋਇਆ। ਇੱਕ MBBS, ਇੱਕ ਸਪੈਸ਼ਲਿਸਟ ਕਲਾਸ 1 ਅਫਸਰ ਡਾਕਟਰ ਨੂੰ ਇਹ 50 ਰੁਪਏ ਦਿਹਾੜੀ ਦੇ ਰਹੇ ਨੇ ਵੀ ਇੱਕ ਮਰੀਜ਼ ਆਊਗਾ ਤਾਂ ਉਹਨੂੰ 50 ਰੁਪਏ ਦੇਵਾਂਗੇ, ਉਹ ਵੀ ਉਹਨਾਂ ਨੂੰ ਸਮੇਂ ਸਿਰ ਨਹੀਂ ਮਿਲਦੀ। ਜਿਵੇਂ ਸਾਡੀਆਂ 2 ਮਹੀਨਿਆਂ ਤੋਂ ਤਨਖਾਹਾਂ ਲਮਕਦੀਆਂ ਨੇ, ਹਰ ਮਹੀਨੇ ਉਹਨਾਂ ਦੀ ਵੀ ਤਨਖਾਹ ਇਸ ਤਰ੍ਹਾਂ ਲਮਕਦੀ ਹੈ। ਤਾਂ ਸਾਡੀ ਕੋਈ ਦੇਖੋ ਇਹ ਬੜੀ ਵੱਡੀ ਮਜਬੂਰੀ ਹੈ ਇਹਦੇ ਲਈ। ਤਾਂ ਅਸੀਂ ਇਹੀ ਕਹਿਣਾ ਚਾਹਾਂਗੇ, ਦੇਖੋ ਵੀ ਇਹ ਤਾਂ ਸਰਕਾਰ ਜਿਵੇਂ ਕਹਿ ਲਓ ਜੋਸ਼ ਦੇ ਨਾਲ ਲੋਕ ਬਦਲਾਅ ਲੈ ਕੇ ਆਏ ਸੀ ਨਾ, ਇਹ ਬਿਲਕੁਲ ਫੇਲ ਸਾਬਤ ਹੋਈ ਹੈ ਸਰਕਾਰ ਇਸ ਮੁੱਦੇ ਦੇ ਉੱਤੇ ਆ।
ਇਹ ਕਿੰਨਾ ਕੁ ਚਿਰ ਧਰਨਾ ਜਾਰੀ ਰਹੂਗਾ? ਪਰ ਲੋਕ, ਜਿਵੇਂ ਪਹਿਲਾਂ ਮੈਂ ਗੱਲ ਕੀਤੀ ਕਿ ਲੋਕ ਪਰੇਸ਼ਾਨ ਹੁੰਦੇ ਨੇ, ਤੁਸੀਂ ਅਧਿਕਾਰੀ ਨਾਲ ਨਹੀਂ ਗੱਲ ਕੀਤੀ, ਕਿਸੇ ਨੂੰ ਮੰਗ ਪੱਤਰ, ਕਿਸੇ ਮੰਤਰੀ ਤੱਕ ਗੱਲਬਾਤ ਕੀਤੀ ਹੋਵੇ?
ਮੰਤਰੀ ਤੱਕ ਵੀ ਗੱਲਬਾਤ ਕੀਤੀ ਹੈ, ਸਭ ਕੁਝ ਅਸੀਂ ਮੰਗ ਪੱਤਰ ਦਿੱਤਾ ਹੈਗਾ ਤੇ ਆਉਣ ਵਾਲੀ ਅਸੀਂ 4 ਤਰੀਕ ਨੂੰ ਚੰਡੀਗੜ੍ਹ ਵੀ ਰੈਲੀ ਕਰਨ ਜਾ ਰਹੇ ਹੈਗੇ ਹਾਂ। ਤੇ ਮੇਨ ਗੱਲ ਇਹ ਹੈਗੀ ਹੈ, ਸਾਡੀ ਜੋ ਮੇਨ ਮੰਗਾਂ ਸੀਗੀਆਂ ਉਸ ਨੂੰ ਅਸੀਂ ਪਾਸੇ ਰੱਖ ਕੇ ਆਪਦਾ ਰੋਸ ਪ੍ਰਦਰਸ਼ਨ ਕਰਦੇ ਪਏ ਹਾਂ। ਜਿਵੇਂ ਸਾਨੂੰ ਸਰਕਾਰ ਤੋਂ ਸਾਨੂੰ ਮੇਨ ਜਿਹੜੀ ਉਮੀਦ ਸਾਨੂੰ ਰੈਗੂਲਰ ਕੀਤਾ ਜਾਊਗਾ, ਜੋ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਸਰਕਾਰ ਆਉਣ ਤੋਂ ਪਹਿਲਾਂ, ਉਹਦੇ ਉੱਪਰ ਉਹ ਖਰੀ ਨਹੀਂ ਉਤਰੀ। ਸਾਨੂੰ ਤਾਂ ਤਨਖਾਹਾਂ ਦੇਣ ਲਈ ਹੀ ਸਰਕਾਰ ਦੇ ਲਾਲੇ ਪਏ ਪਏ ਆ। ਤਾਂ ਅਸੀਂ ਇਸ ਦੀ ਪੂਰੀ ਨਿਖੇਧੀ ਕਰਦੇ ਹਾਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਆਪਣੇ ਪ੍ਰਦਰਸ਼ਨ ਨੂੰ ਹੋਰ ਤਿੱਖਾ ਕਰਾਂਗੇ, ਜੋ ਵੀ ਸਾਡੇ ਲੈਵਲ ਤੇ ਹੋਊਗਾ ਉਹ ਅਸੀਂ ਕਰਾਂਗੇ। ਤੇ ਅਸੀਂ ਇਸ ਦੀ ਨਿੰਦਿਆ ਕਰਦੇ ਹਾਂ ਵੀ ਸਰਕਾਰ ਨੂੰ ਸਾਡੀਆਂ ਤਨਖਾਹਾਂ ਸਮੇਂ ਸਿਰ ਦੇਣੀਆਂ ਚਾਹੀਦੀਆਂ ਤੇ ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਫਿਰ ਹੋਰ ਵੀ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਵਾਂਗੇ।
ਬਿਲਕੁਲ, ਇਹ ਸਾਨੂੰ ਮੁਲਾਜ਼ਮ ਜਿਨ੍ਹਾਂ ਨੇ ਦੱਸਿਆ ਕਿ ਹੋਰ ਮੰਗਾਂ ਤਾਂ ਅਜੇ ਬਾਕੀ ਨੇ, ਪਰ 2 ਮਹੀਨਿਆਂ ਤੋਂ ਤਨਖਾਹ ਨਾ ਮਿਲਣ ਕਰਕੇ ਇਹਨਾਂ ਦੇ ਚੁੱਲ੍ਹੇ ਆ ਜਿਹੜੇ ਠੰਡੇ ਹੋਏ ਪਏ ਨੇ। ਜਿੰਨਾ ਸਮਾਂ ਇਹਨਾਂ ਦੀਆਂ ਮੰਗਾਂ ਤੇ ਸਰਕਾਰ ਤਨਖਾਹ ਨਹੀਂ ਦਿੰਦੀ, ਓਨਾ ਸਮਾਂ ਇਹਨਾਂ ਵੱਲੋਂ ਸੰਘਰਸ਼ ਜਾਰੀ ਰਹੇਗਾ ਤੇ ਆਉਣ ਵਾਲੇ ਦਿਨਾਂ 'ਚ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਵੇਗਾ। ਮਨੀਸ਼ ਗਰਗ, PTC news, Bathinda.